ਸਤਿ ਸ਼੍ਰੀ ਅਕਾਲ। ਨਾਨਕਸਰ ਗੁਰਦੁਆਰਾ ਸਾਹਿਬ ਵਿਖੇ ਪਿਛਲੇ 3 ਸਾਲਾਂ ਤੋਂ ਬਜ਼ੁਰਗਾਂ ਦੇ ਲਈ ਪੈਰਾਂ ਦੀ ਮਸਾਜ ਅਤੇ ਐਕਿਊਪ੍ਰੈਸ਼ਰ ਦੀ ਸੇਵਾ ਨਿਭਾ ਰਹੇ ਹਾਂ, ਜਿਸ ਦੇ ਵਿੱਚ ਬਹੁਤ ਹੀ ਜ਼ਿਆਦਾ ਬਜ਼ੁਰਗ ਜਿਹੜੇ ਹੈਗੇ ਇਸ ਸੇਵਾ ਦਾ ਲਾਭ ਲੈ ਰਹੇ ਹਨ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਜ਼ੁਰਗਾਂ ਦੀ ਫੌਜ ਕਰੂਗੀ ਮੌਜ ਦਾ ਨਾਅਰਾ ਲਾ ਕੇ ਅਸੀਂ ਹੈਪੀ ਸੀਨੀਅਰ ਸਿਟੀਜ਼ਨ ਡੇ 21/8/2024 ਨੂੰ ਨਾਨਕਸਰ ਵਿਖੇ ਹੀ, ਸਰੀ ਵਿਖੇ ਹੀ ਮਨਾ ਰਹੇ ਹਾਂ, ਜਿਸ ਦੇ ਵਿੱਚ ਮੁੱਖ ਇਵੈਂਟ ਦਾ ਜਿਹੜਾ ਪ੍ਰੋਗਰਾਮ ਰਹੇਗਾ ਉਹ ਰੱਸਾ ਖਿੱਚਣ ਦਾ ਹੋਏਗਾ, ਜਿਸ ਦੇ ਵਿੱਚ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ ਕਿ ਆਓ ਆਪਾਂ ਇਸ ਪ੍ਰੋਗਰਾਮ ਨੂੰ ਹਾਜ਼ਰੀ ਭਰ ਕੇ, ਰੱਸਾ ਖਿੱਚ ਕੇ ਇੱਕ ਆਪਣੀ ਜ਼ਿੰਦਗੀ ਦਾ ਨਵਾਂ ਜੋਸ਼ ਭਰੀਏ ਅਤੇ ਬੀਤੇ ਹੋਏ ਪਲਾਂ ਨੂੰ ਯਾਦ ਕਰਕੇ ਇੱਕ ਨਵਾਂ ਆਪਣੇ ਵਿੱਚ ਉਤਸ਼ਾਹ ਭਰੀਏ।
ਮੈਂ ਜਸਵੰਤ ਸਿੰਘ ਸੰਧੂ, ਮੇਰੀ ਰਿਹਾਇਸ਼ ਕੋਟ ਰੋਡ ਦੇ ਨੇੜੇ 121 99 58 'ਤੇ ਹੈ ਔਰ ਮੈਂ 3-4 ਮਹੀਨੇ ਤੋਂ ਡਾਕਟਰ ਜਸਵਿੰਦਰ ਸਿੰਘ ਐਕੂਪੰਕਚਰ ਦੇ ਕੋਲ ਆ ਰਿਹਾ। ਮੇਰੇ ਪੈਰਾਂ 'ਚ ਤਕਲੀਫ ਸੀ ਕਾਫੀ, ਪੈਰਾਂ ਲੱਤਾਂ 'ਚ, ਔਰ ਇਹਨਾਂ ਨੇ ਬਹੁਤ ਵਧੀਆ ਇਲਾਜ ਕੀਤਾ ਮੇਰਾ। ਮੈਂ ਬਿਲਕੁਲ ਠੀਕ ਹਾਂ ਔਰ ਤੁਸੀਂ ਕਿਸੇ ਨੂੰ ਵੀ ਕੋਈ ਤਕਲੀਫ ਹੋਵੇ, ਤੁਸੀਂ ਆ ਸਕਦੇ ਹੋ ਔਰ ਬਹੁਤ ਵਧੀਆ ਇਲਾਜ ਕਰਦੇ, ਕੁਛ ਨਹੀਂ ਲੈਂਦੇ ਕਿਸੇ ਤੋਂ, ਫ੍ਰੀ ਇਲਾਜ ਕਰਦੇ ਆ।
ਮੈਂ ਨੀਲਾ ਸਿੰਘ ਮੋਗਾ ਜ਼ਿਲ੍ਹੇ ਤੋਂ ਆਇਆ ਅਤੇ ਇੱਥੇ ਕੈਂਪ ਲੱਗਾ ਜਸਵਿੰਦਰ ਸਿੰਘ ਦਾ। ਇੱਥੇ ਮੈਂ ਵੀ ਮਾਲਿਸ਼ ਮੂਲਸ਼ ਕਰਾਈ ਹੈ ਸਾਰਾ ਅਤੇ ਇਹਨਾਂ ਨੇ ਵਧੀਆ ਉਪਰਾਲਾ ਹੈ ਅਤੇ ਬਹੁਤ ਚੰਗਾ ਇਹ ਜਾਣੀ ਮਾਲਿਸ਼ ਕਰਦੇ ਹੈ ਪੈਰਾਂ ਦੀ, ਕੋਈ ਗੋਡਿਆਂ ਦੀ, ਅਤੇ ਇੱਥੇ ਆ ਕੇ ਸਭ ਲਾਹਾ ਲਓ ਭਾਈ। ਬਹੁਤ ਚੰਗਾ ਇਹਨਾਂ ਦਾ ਪ੍ਰੋਗਰਾਮ ਹੈ। ਕੋਈ ਸੇਵਾ ਫਰੀ ਕਰਦੇ ਆ, ਕੋਈ ਪੈਸਾ ਨਹੀਂ ਲੈਂਦੇ ਇਹ। ਆ ਕੇ ਤੁਸੀਂ ਵੀ ਲਾਹਾ ਖੱਟੋ। ਧੰਨਵਾਦ ਜੀ।